ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਪੂਰੇ ਵਧੀਆ। ਸਵਾਗਤ ਕਰਦੇ ਹਾਂ ਜੀ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਆਓ ਫਿਰ ਅੱਜ ਤੁਹਾਨੂੰ ਸ਼ੌਂਕ ਕਰਾਈਏ ਕਬੂਤਰਾਂ ਦਾ, ਰੱਤਿਆਂ ਦਾ ਤੇ ਲਾਲ ਚੀਨਿਆਂ ਦਾ। ਤੇ ਇਹ ਆਪਣੇ ਹੈਗੇ ਆ ਕਬੂਤਰ, ਕਰੋ ਚੈੱਕ, ਰੱਤੇ ਤੇ ਲਾਲ ਚੀਨੇ। ਪਹਿਲਾਂ ਤੁਹਾਨੂੰ ਰੱਤੇ ਦਿਖਾ ਦਈਏ। ਆ ਕਰੋ ਚੈੱਕ ਆਪਣੇ ਰੱਤੇ, ਕਿੱਦਾਂ ਦੀ ਲੱਗਦੀ ਤੁਹਾਨੂੰ ਰੱਤਿਆਂ ਦੀ ਨਸਲ, ਦੱਸਿਓ ਸਾਰੇ ਭਰਾ ਜ਼ਰੂਰ ਵੀ ਤੁਹਾਨੂੰ ਆਪਣੇ ਕਬੂਤਰ ਦੀ ਨਸਲ ਕਿੱਦਾਂ ਦੀ ਲੱਗਦੀ ਆ। ਇਹ ਆਪਣੇ ਸਾਰੇ ਰੱਤੇ ਦੇਖ ਲਓ ਬਈ, ਕਿਉਂ ਡਿੱਗਦੀ ਐ, ਕਰ ਲਓ ਚੈੱਕ। ਉਹ ਰੱਤਾ ਖੱਟੀਆਂ ਅੱਖਾਂ ਦਾ, ਆਹ ਰੱਤਾ ਵੀ ਖੱਟੀਆਂ ਅੱਖਾਂ ਦਾ, ਆਹ ਰੱਤਾ ਚਿੱਟੀਆਂ ਦਾ ਤੇ ਆਹ ਰੱਤੀ ਕਬੂਤਰੀ ਚਿੱਟੀਆਂ ਦੀ। ਕਰ ਲਓ ਚੈੱਕ ਇਹਨਾਂ ਨੂੰ ਤੇ ਕਿਵੇਂ ਲੱਗੀ ਆਪਣੇ ਰੱਤਿਆਂ ਦੀ ਨਸਲ, ਦੱਸਿਓ ਜ਼ਰੂਰ ਸਾਰੇ ਭਰਾ। ਤੇ ਹੁਣ ਤੁਹਾਨੂੰ ਸ਼ੌਂਕ ਕਰਾਉਂਦੇ ਆਪਣੇ ਲਾਲ ਚੀਨਿਆਂ ਦਾ। ਕਰੋ ਸ਼ੌਂਕ ਲਾਲ ਚੀਨਿਆਂ ਦਾ। ਇਹ ਆਪਣੇ ਲਾਲ ਚੀਨੇ ਕਿਵੇਂ ਲੱਗੀ ਤੁਹਾਨੂੰ ਨਸਲ, ਇਹ ਵੀ ਦੱਸੋ ਜ਼ਰੂਰ ਸਾਰੇ ਭਰਾ। ਕਰ ਲਓ ਚੈੱਕ। ਇਹ ਸਾਰੇ ਲਾਲ ਸਿਰੇ ਤੇ ਲਾਲ ਚੀਨੇ ਆ ਬਈ, ਇਹ ਇੱਕ ਨਸਲ ਆ ਸਾਰੀ। ਵੇਖੋ, ਇਹ ਸਾਰੇ ਪੰਜੇ ਪੰਜ ਕਬੂਤਰ ਚਿੱਟੀਆਂ ਅੱਖਾਂ ਦੇ ਆ। ਇੱਕ ਆ ਕਬੂਤਰੀ ਲਾਲ ਸਿਰੀ ਖੱਟੀਆਂ ਅੱਖਾਂ ਦੀ ਆ, ਬਾਕੀ ਸਾਰੇ ਚਿੱਟੀਆਂ ਦੇ ਆ। ਵੀ ਕਬੂਤਰੀ ਚਿੱਟੀਆਂ ਦੀ ਆ, ਉਹ ਪਰਲਾ ਕਬੂਤਰ ਵੀ ਚਿੱਟੀਆਂ ਦਾ, ਉਹ ਕਬੂਤਰੀ ਵੀ ਲਾਲ ਸਿਰੀ ਚਿੱਟੀਆਂ ਅੱਖਾਂ ਦੀ ਆ, ਆਹ ਕਬੂਤਰ ਵੀ ਚਿੱਟੀਆਂ ਦਾ। ਬਾਕੀ ਆ ਸਾਰੇ ਚਿੱਟੀਆਂ ਦੇ ਆ, ਕੱਲੀ ਆ ਖੱਟੀਆਂ ਅੱਖਾਂ ਦੀ ਇੱਕ ਕਬੂਤਰੀ ਦੇ। ਸ਼ੌਂਕ ਕਰੋ, ਤੁਹਾਨੂੰ ਕਿੱਦਾਂ ਦੀ ਲੱਗੀ ਨਸਲ ਸਾਰੇ ਦੱਸਿਓ ਭਰਾ ਜ਼ਰੂਰ, ਸਾਰੇ ਭਰਾ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦੀ ਨਸਲ ਲੱਗਦੀ ਇਹ। ਬਾਕੀ ਬਹੁਤ ਤਗੜੀ ਤੇ ਚੰਗੀ ਨਸਲ ਆ ਬਈ ਇਹ ਲਾਲ ਸਿਰੇ ਆਪਣੇ ਤੇ ਆਪਣੇ ਰੱਤੇ। ਤੇ ਤੁਹਾਨੂੰ ਗਾਲੜੇ ਦੀ ਸ਼ੌਂਕ ਕਰਾਉਂਦੇ ਬਈ। ਗਾਲੜੇ ਕਬੂਤਰ ਆਪਣੇ ਦੋ ਵਿਕ ਗਏ, ਆਪਾਂ ਵੀ ਜੋੜਾ ਸੇਲ ਕਰਤਾ ਸੀ ਕਿਸੇ ਮੁੰਡੇ ਨੂੰ। ਆਹ ਦੇਖੋ ਬਾਈ, ਗਾਲੜਾ ਕਬੂਤਰ ਆਪਣਾ ਮੇਨ ਵੱਡਾ, ਇਹ ਕਬੂਤਰ ਆਪਣਾ ਮੇਨ ਵੱਡਾ, ਉਦੋਂ ਉਹਦਾ ਪੱਠਾ ਆ ਗਾਲੜਾ ਖੱਟੀਆਂ ਅੱਖਾਂ ਦਾ। ਤੇ ਇੱਕ ਕਬੂਤਰੀ ਉਧਰ ਆ ਬਈ ਗਾਲੜੀ ਸ਼ਾਹ ਅੱਖੀ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਕਰੋ ਸ਼ੌਂਕ ਇਹ ਗਾਲੜੀ ਸ਼ਾਹ ਅੱਖੀ। ਤੇ ਦੋ ਕਬੂਤਰ ਆਪਣੇ ਵਿਕ ਗਏ ਬਈ, ਪੱਠੇ ਗਾਲੜੇ ਸੀਗੇ, ਕਬੂਤਰੀ ਕਬੂਤਰ ਦੋਨੇ ਭੈਣ ਭਰਾ। ਤੇ ਉਹ ਕਿਸੇ ਮੁੰਡੇ ਨੇ ਆਪਾਂ ਵੀਡੀਓ ਪਾਈ ਸੀ ਤੇ ਉਹ ਮੁੰਡੇ ਕਿਸੇ ਨੇ ਆਪਣੇ ਨਾਲ ਕੰਟੈਕਟ ਕੀਤਾ, ਕਿਸੇ ਸੱਜਣ ਮਿੱਤਰ ਨੇ, ਤੇ ਉਹ ਵੀਰੇ ਜੋੜਾ ਹੋ ਗਿਆ ਸੇਲ 15,000 ਦਾ। ਉਹ ਬਾਈ ਆਂਹਦਾ ਬਈ ਮੈਂ ਨਸਲ ਬਣਾਉਣੀ ਆ ਗਾਲੜੇ ਕਬੂਤਰਾਂ ਦੀ, ਮੈਨੂੰ ਚੰਗੇ ਨਸਲ। ਮੈਂ ਕਿਹਾ ਵੀਰੇ 100% ਗਾਰੰਟੀ ਦੇਵਾਂ, ਕੋਈ ਚੱਕਰ ਨਹੀਂ, ਅੱਖਾਂ ਮੀਚ ਕੇ ਲੈ ਜਾ ਵੀਰ। ਤੇ ਮੈਂ ਕਿਹਾ ਵੀਰ ਨੰਬਰ ਵੀ ਵੀਰ ਕੋਲ ਆਪਣੇ ਸੀਗਾ, ਚਲੋ ਵੀਡੀਓ 'ਚ ਆਪਾਂ ਪਾਇਆ ਸੀ। ਤੇ ਵੀਰ ਨੂੰ ਆਖਿਆ ਵੀਰੇ ਆਪਣਾ ਨੰਬਰ ਆਪਾਂ ਵੀਰ ਦਾ ਵੀ ਸੇਵ ਕਰ ਲਿਆ, ਵੀਰ ਨੇ ਆਪਣਾ ਨੰਬਰ ਸੇਵ ਕਰ ਲਿਆ। ਆਪਾਂ ਕਿਹਾ ਵੀਰੇ ਰਿਜ਼ਲਟ ਦੱਸੀਂ ਜ਼ਰੂਰ ਭੈਣ ਭਰਾ ਦੇ ਬੱਚਿਆਂ ਦਾ। ਮੈਂ ਕਿਹਾ ਉਡਾਉਣੇ ਹੋਏ ਘਰੇ ਉਡਾ ਲਈਂ, ਪਰ ਬਾਜੀ ਨਹੀਂ ਛੱਡਣੇ ਪਾਸੇ, ਘਰੇ ਉਡਾ ਲਈਂ ਤੇ ਇਹਨਾਂ ਦੇ ਅਗਾਂਹ ਬੱਚੇ ਕਿਸੇ ਹੋਰਾਂ ਕਬੂਤਰਾਂ ਨਾਲ ਲਾ ਕੇ ਨਸਲ ਬਣਾ ਲਈਂ ਤੇ ਗਾਲੜੇ ਕੱਢਣਗੇ ਇਹ। ਇੱਕ ਆਹ ਪੱਠੀ ਵੀ, ਸੌਰੀ ਵੀਰੇ ਸੱਚ, ਇਹਨਾਂ ਦੀ ਨਸਲ ਚੋਂ ਹੀ ਆ ਗਾਲੜਿਆਂ ਚੋਂ।
ਤੇ ਇੱਕ ਆਹ ਕਬੂਤਰੀ, ਇਹ ਸਾਰੀ ਨਸਲ ਇੱਕ ਹੀ ਆ ਬਾਈ। ਉਹ ਥੋੜ੍ਹੇ ਗਾਲੜੇ ਘੱਟ ਨਿਕਲੇ, ਪਰ ਨਸਲ ਇਹਨਾਂ ਦੀ ਇਹ। ਇਹ ਵੀ ਇੱਕ ਹੀ ਆ, ਦੋ, ਤਿੰਨ ਤੇ ਦੋ ਉੱਧਰ, ਪੰਜ ਤੇ ਦੋ ਸੇਲ ਹੋ ਗਏ ਬਾਈ। ਤੇ ਨਸਲ ਆਪਣੀ ਕਬੂਤਰਾਂ ਦੀ ਕਿੱਦਾਂ ਲੱਗੀ, ਤੁਸੀਂ ਸਾਰੇ ਭਰਾ ਦੱਸਿਓ ਜਰੂਰ ਕਮੈਂਟਾਂ ਦੇ ਵਿੱਚ। ਪੂਰੇ ਘੈਂਟ ਗੱਲਬਾਤ ਆ ਕਬੂਤਰਾਂ ਦੀ। ਤੇ ਕਰ ਲਓ ਚੈੱਕ ਇੱਧਰ ਮੌਜੀ ਸ਼ਾਹ ਅੱਖੀ ਬੱਚਾ ਕੱਢੀ ਬੈਠੀ, ਇੱਕ ਬੱਚਾ ਮਰ ਗਿਆ ਵੀਰੇ। ਕਾਲੀਆਂ ਕੰਨੀਆਂ ਦਾ ਸੀ ਉਹ ਤੇ ਰੱਤੀਆਂ ਕੰਨੀਆਂ ਦਾ। ਤੇ ਬਾਕੀ ਕਰ ਲਓ ਚੈੱਕ ਇੱਧਰ ਇੱਕ ਆਹ ਜੋੜਾ ਭੈਣ ਭਰਾ ਦਾ, ਇਹ ਵੀ ਦੇਖ ਲਓ, ਇਹ ਕਾਫੀ ਕਲਰ 'ਚ ਆ ਦੋਨੇ ਵੀਰੇ। ਇਹ ਕਰ ਲਓ ਚੈੱਕ ਬਾਈ, ਇਹ ਆਹ ਸ਼ਾਹ ਅੱਖਾਂ ਦਾ ਜੋੜਾ ਕਬੂਤਰ, ਸ਼ਾਹ ਅੱਖਾਂ ਕਬੂਤਰੀ ਸ਼ਾਹ ਅੱਖੀ ਆਂਡੇ ਧਰੀ ਬੈਠੀ ਆ। ਆਹ ਕਬੂਤਰ ਚਿੱਟੀਆਂ ਦਾ, ਕਬੂਤਰੀ ਵੀ ਚਿੱਟੀਆਂ ਦੀ ਆਂਡੇ ਧਰੀ ਬੈਠੀ ਆ। ਹੁਣ ਆਹ ਕਬੂਤਰੀ ਕਿਸੇ ਹੋਰ ਕਬੂਤਰ ਨਾਲ ਲਾਵਾਂਗੇ। ਬਾਕੀ ਉਹ ਕਾਲਸਰਾ ਜਿਹਾ ਕਬੂਤਰ ਕਾਲਾ ਚੀਨਾ, ਉਹ ਕਬੂਤਰੀ ਨਾਲ ਲਾਇਆ। 5 ਵਜੇ ਤੱਕ ਉੱਡੀ ਆਪਣੀ, ਬਲੌਗ ਵੀ ਪਾਇਆ ਹੋਇਆ 40-45 ਟੈਂਪਰੇਚਰ ਦਾ। ਤੇ ਇਹਦੇ ਨਾਲ ਦੀ ਪੱਠੀ ਆਪਾਂ ਵੀਰੇ ਉਹ ਦੇਤੀ ਆ, ਗਾਲੜੀ ਸੀਗੀ ਤੇ ਨਾਲ ਗਾਲੜਾ ਭਰਾ ਸੀ ਇਹਨਾਂ ਦਾ। ਤੇ ਚਲੋ ਬਾਈ, ਫਿਰ ਮਿਲਦੇ ਜਲਦੀ ਫਿਰ ਇੱਕ ਨਵੇਂ ਬਲੌਗ ਦੇ ਵਿੱਚ। ਦੱਸਿਓ ਸਾਰੇ ਭਰਾ ਕਿੱਦਾਂ ਦੇ ਲੱਗੇ ਆਪਣੀ ਇਹ ਵੀਡੀਓ ਤੇ ਕਿੱਦਾਂ ਦੇ ਲੱਗੇ ਆਪਣੇ ਕਬੂਤਰ ਲਾਲ ਸਰੇ ਤੇ ਗਾਲੜੇ ਤੇ ਰੱਤੇ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਕਰ ਦਿਓ ਭਰਾ ਬਣ ਕੇ ਸ਼ੇਅਰ।